ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਜੋ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ, ਜੋ ਕਿ ਬਈ ਮਨਿੰਦਰਜੀਤ ਸਿੰਘ ਬੀਟਾ, ਜੋ ਕਿ ਉਹਨਾਂ ਦੇ ਪੂਰੇ ਜੋ ਤਿੱਖੇ ਬਿਆਨ ਅੰਮ੍ਰਿਤਪਾਲ ਦੇ ਖਿਲਾਫ ਹੈਗੇ, ਸਿੱਧੇ ਸਾਫ਼ ਪਤਾ ਲੱਗਦਾ। ਉਹਦਾ ਕਹਿਣਾ ਇਹ ਆ ਵੀ ਤੁਸੀਂ ਜੋ ਇੱਕ ਖਾਲਿਸਤਾਨੀ ਚਾਹੁੰਦਾ ਵੀ ਉਹ ਮੈਂ ਖਾਲਿਸਤਾਨ ਲਿਆਉਣਾ ਚਾਹੁੰਦਾ ਪੰਜਾਬ ਦੇ ਵਿੱਚ, ਤਾਂ ਤੁਸੀਂ ਉਹ ਲੋਕਾਂ ਦੇ ਨਾਲ ਖੜੇ ਹੋ ਜਿਹੜਾ ਕਿ ਦੁਬਈ ਦੇ ਵਿੱਚ ਰਹਿਣ ਵਾਲਾ, ਜਿਹਨੇ ਕਿ ਮੁੱਛ ਦਾੜੀ ਕੇ ਕੇਸ ਕਟਵਾਏ ਹੋਏ ਸੀ ਤੇ ਅੱਜ ਉਹਨੇ ਬਾਣਾ ਪਾ ਲਿਆ ਗੁਰੂ ਦਾ, ਤੇ ਉਹਨੂੰ ਤੁਸੀਂ ਸਿੱਖ ਸਮਝਦੇ ਹੋ, ਉਹਨੂੰ ਤੁਸੀਂ ਭਿੰਡਰਾਂ ਵਾਲੇ ਦੇ ਨਾਲ ਮਿਲਾਤਾ, ਭਿੰਡਰਾਂ ਵਾਲਾ ਸਮਝਣ ਲੱਗ ਰਹੇ ਹੋ। ਤਾਂ ਵੀ ਹੁਣ ਜੇ ਗੱਲ ਕਰੀਏ ਅੰਮ੍ਰਿਤਪਾਲ ਨੂੰ ਲੈ ਕੇ, ਅੰਮ੍ਰਿਤਪਾਲ ਦੇ ਖਿਲਾਫ ਤਾਂ ਹੈਗਾ ਹੀ ਹੈਗਾ ਉਹ, ਤਾਂ ਜਿਹੜੀਆਂ ਗੱਲਾਂ ਹੋਰ ਕਹਿ ਰਿਹਾ ਉਹ ਸੰਤ ਜਰਨੈਲ ਸਿੰਘ ਜੋ ਭਿੰਡਰਾਂ ਵਾਲਾ, ਉਹ ਕਹਿ ਰਿਹਾ ਵੀ ਹਰਮੰਦਰ ਸਾਹਿਬ ਨੂੰ ਢਾਲ ਬਣਾਇਆ। ਬੀਟਾ ਸਿੰਘ ਕਹਿ ਰਿਹਾ ਵੀ ਹਰਮੰਦਰ ਸਾਹਿਬ ਨੂੰ ਇਹ ਕਿੱਥੋਂ ਦੀ ਕਹਿੰਦਾ ਸਿੱਖ, ਕਿਹੜੇ ਸਿੱਖ ਆ ਕਹਿੰਦਾ ਇਹ ਜਿਹੜੇ ਹਰਮੰਦਰ ਸਾਹਿਬ ਨੂੰ ਢਾਲ ਬਣਾਇਆ, ਆਪਣੀ ਜਾਨ ਬਚਾਉਣ ਵਾਸਤੇ ਉਹਦੇ ਤੇ ਅਟੈਕ ਕਰਵਾਇਆ। ਪੂਰੀ ਤਰ੍ਹਾਂ ਖਿਲਾਫ ਆ ਜੋ ਉਹਨਾਂ ਦੀਆਂ ਵੀਡੀਓ ਅਸੀਂ ਦੇਖੀ ਆ, ਉਹਦੀ ਕੱਲ ਦੀ ਇੰਟਰਵਿਊ ਦੇ ਵਿੱਚ ਕਹਿ ਰਿਹਾ ਉਹ ਵੀ ਇਹ ਤੁਸੀਂ ਇਹਨਾਂ ਨੂੰ ਸਿੱਖ ਸਮਝਦੇ ਹੋ। ਕਹਿੰਦਾ ਮੈਨੂੰ ਐਂ ਦੱਸੋ ਕਦੋਂ ਹਿੰਦੂ ਨੇ ਕਿਸੇ ਸਿੱਖ ਨੂੰ ਕਦੋਂ ਮਾਰਿਆ, ਮੈਨੂੰ ਐਂ ਦਿਖਾਓ। ਇੱਕ ਪਾਸੇ ਉਹ ਹਿੰਦੂਆਂ ਦੀ ਤਾਂ ਤਾਰੀਫ ਕਰ ਰਿਹਾ, ਸਾਡੇ ਸਿੱਖਾਂ ਦੇ ਖਿਲਾਫ ਹੋ ਰਿਹਾ। ਤੁਹਾਡੇ ਸਿੱਖ ਜਦੋਂ ਜੀ ਕਰਦਾ ਕਹਿੰਦਾ ਹਿੰਦੂਆਂ ਨੂੰ ਪਤਾ ਨਹੀਂ ਕਿੰਨੇ ਕਿੰਨੇ ਆਪਣੇ ਜਦੋਂ ਇਹ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਕਿੰਨੇ ਕੁ ਲੋਕਾਂ ਨੂੰ ਮਰਵਾਇਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਕਹਿ ਰਿਹਾ। ਪਰ ਇੰਨੀ ਕੁ ਆਪਾਂ ਉਹਨੂੰ ਗੱਲ ਕਵਾਂਗੇ, ਚਲੋ ਵੀ ਵੈਸੇ ਤਾਂ ਉਹ ਵੀ ਇੱਕ ਆਪਾਂ ਕਹਿ ਦਈਏ ਅੰਮ੍ਰਿਤਧਾਰੀ ਆ, ਪਰ ਲੇਕਿਨ ਉਹਨੂੰ ਇੰਨੀ ਕੁ ਤਾਂ ਹੋਣੀ ਚਾਹੀਦੀ ਹੈ ਸਮਝ ਵੀ ਪੰਜਾਬ ਵਾਸਤੇ ਕੀ ਕੁਝ ਹੋਇਆਗਾ। ਭਿੰਡਰਾਂ ਵਾਲਾ ਜੇ ਹੈਗਾ ਸੀ, ਇੰਦਰਾ ਗਾਂਧੀ ਨੂੰ ਅੰਜਾਮ ਦੇਤਾ। ਜਿਹੜੇ ਹੁਣ ਉਹਨਾਂ ਦੀ ਕੋਈ ਹੋਰ ਵੀ ਪੀੜ੍ਹੀ ਦੇ ਤੁਸੀਂ ਨਾਮ ਲੈ ਰਹੇ ਹੋ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਆਪਣਾ ਪੱਤਰਕਾਰ ਉਹਨੂੰ ਪੁੱਛ ਰਿਹਾ ਵੀ ਅੰਮ੍ਰਿਤਪਾਲ ਨੂੰ ਫਿਰ ਇੰਨੇ ਲੋਕਾਂ ਨੇ ਇੰਨੀ ਵੱਡੀ ਲੀਡ ਵੋਟਾਂ ਪਾ ਕੇ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਤੇ ਜਿੱਤੇ ਹੋਏ ਆ, ਵੀ ਫਿਰ ਕਿਉਂ ਪਾਈਆਂ ਵੋਟਾਂ ਜੇ ਇੰਨਾ ਉਹ ਮਾੜਾ ਸੀਗਾ ਤਾਂ। ਤੇ ਉਹਦਾ ਕਹਿਣਾ ਇਹ ਆ ਵੀ ਤੁਸੀਂ ਉਹਦੇ ਮਗਰ ਲੱਗ ਰਹੇ ਹੋ, ਉਹਨੂੰ ਭਿੰਡਰਾਂ ਵਾਲਾ ਸਮਝ ਰਹੇ ਹੋ ਅੰਮ੍ਰਿਤਪਾਲ ਨੂੰ। ਅੰਮ੍ਰਿਤਪਾਲ ਦੇ ਫੁੱਲ ਖਿਲਾਫ ਆ ਉਹ। ਤੇ ਕਹਿਣ ਦਾ ਮਤਲਬ ਅਸੀਂ ਜੋ ਉਹਨਾਂ ਦੀ ਹੁਣ ਵੀਡੀਓ ਦੇਖੀ ਆ, ਪੱਤਰਕਾਰ ਦੇ ਨਾਲ ਉਹ ਕਹਿਣ ਦਾ ਮਤਲਬ ਬਹਿਸ ਕਰ ਰਿਹਾ ਵੀ ਜਿਹਨੂੰ ਇਹ ਦੁਬਈ ਦੇ ਵਿੱਚ ਇੱਕ ਰਹਿਣ ਵਾਲਾ ਸ਼ਖਸ ਜਿਹਦੇ ਕਿ ਕੇਸ ਦਾੜੀ ਕਟਵਾ ਕੇ ਤੇ ਹੁਣ ਉਹਨੇ ਬਾਣਾ ਪਾ ਲਿਆ, ਤਾਂ ਹੁਣ ਤੁਸੀਂ ਉਹਨੂੰ ਗੁਰੂ ਦਾ ਸਿੰਘ ਸਮਝਦੇ ਹੋ, ਉਹਨੂੰ ਭਿੰਡਰਾਂ ਵਾਲਾ ਸਮਝ ਰਹੇ ਹੋ ਤੇ ਉਹਨੂੰ ਉੱਚੀ ਚੋਟੀ ਤੇ ਬਿਠਾ ਰਹੇ ਹੋ। ਕਿਹਦੇ ਵਿੱਚ ਕੀ ਉਹ ਉਹਨੂੰ ਪਾਰਟੀਆਂ ਦੇ ਮੈਂਬਰ ਬਣਾ ਰਹੇ ਹੋ, ਕਦੋਂ ਉਹਦੀ ਲੀਡਰ ਬਣਾਤਾ, ਲੋਕਾਂ ਨੇ ਜਿਤਾਤਾ, ਵੀ ਇਹਦੇ ਵਿੱਚ ਦਿਖ ਕੀ ਰਿਹਾ ਤੁਹਾਨੂੰ? ਕਹਿਣ ਦਾ ਮਤਲਬ ਇਹ ਹੈ ਉਹਨਾਂ ਦਾ। ਤੇ ਵਿੱਚ ਹੀ ਉਹ ਜੋ ਆਪਾਂ ਗੱਲ ਕਰੀਏ ਸੰਤ ਜਰਨੈਲ ਸਿੰਘ, ਜਿਹਨੇ ਕਿ ਇੰਨੀਆਂ ਕੁਰਬਾਨੀਆਂ ਦਿੱਤੀਆਂ ਆਪਣੇ। ਜੇ ਇੰਦਰਾ ਗਾਂਧੀ ਦੀ ਗੱਲ ਕਰੀਏ, ਉਹਨੇ ਸਿੰਘ ਮਰਵਾਏ ਸੀ, ਉਹਨਾਂ ਨੇ ਆਪਣਾ ਬਦਲਾ ਲਿਆ ਸੀ। ਤੇ ਵਿੱਚ ਹਿੰਦੂਆਂ ਨੂੰ ਘੜੀਸੀ ਲਿਆਉਂਦਾ, ਹਿੰਦੂਆਂ ਤੇ ਉੱਪਰ ਕਿਉਂ ਅਟੈਕ ਕਰਵਾਇਆ ਭਿੰਡਰਾਂ ਵਾਲੇ ਨੇ? ਤਾਂ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਹਿ ਰਹੇ ਆ, ਪਰ ਗੱਲ ਇੰਨੀ ਕਾ ਜੋ ਲੋਕਾਂ ਨੂੰ ਚੰਗਾ ਲੱਗਦਾ ਹੁੰਦਾ ਤਾਂ ਉਹੀ ਆ, ਇਕੱਲਾ ਇਨਸਾਨ ਕੁਝ ਨਹੀਂ ਕਰ ਸਕਦਾ, ਕਿਉਂਕਿ ਲੋਕਾਂ ਦੇ ਦਿਲਾਂ ਦੇ ਵਿੱਚ ਵਸਿਆ ਹੋਇਆ ਸੀ Amritpal Singh, ਤਾਂ ਉਹਨੂੰ ਜਿਤਾਇਆ ਗਿਆ। ਕੋਈ ਆਪਾਂ ਇਕੱਲਾ ਸ਼ਖਸ ਕੋਈ ਨਹੀਂ ਇੱਕ ਦੂਜੇ ਨੂੰ ਜਿਤਾ ਸਕਦਾ। ਜੇ ਉਹਦੇ ਮਗਰ ਭਾਰੀ ਗਿਣਤੀ ਦੇ ਵਿੱਚ ਲੋਕ ਸੀ, ਲੋਕ ਉਹਨੂੰ ਪਿਆਰ ਕਰਦੇ ਆ, ਤਾਂ ਇੰਨੀ ਵੋਟ ਵੀ ਪੈ ਗਈ। ਤਾਂ ਰਹਿ ਗਈ ਗੱਲ ਜਿਹੜੀ ਆ ਕੇਸ ਦਾੜੀ ਰੱਖਣ ਦੀ, ਜਦੋਂ ਬੰਦੇ ਦਾ ਮਨ ਕਰੂਗਾ ਉਦੋਂ ਰੱਖ ਸਕਦਾ, ਕੋਈ ਇਹ ਨਹੀਂ ਹੈਗਾ। ਜੇ ਤਾਂ ਉਹਨਾਂ ਨੇ ਅੰਮ੍ਰਿਤ ਛਕ ਕੇ ਗੁਰੂ ਦਾ ਬਾਣਾ ਪਾ ਕੇ ਉਹਦੀ ਬੇਅਦਬੀ ਕਰੀ ਆ ਵੀ ਫੇਰ ਬਾਅਦ ਚ ਕੇਸ ਕਟਾਇਆ, ਉਹਦਾ ਫਿਰ ਤੁਸੀਂ ਕਹਿ ਸਕਦੇ ਹੋ, ਇਲਜ਼ਾਮ ਲਾ ਸਕਦੇ ਹੋ। ਉਦੋਂ ਪਹਿਲਾਂ ਜੋ ਹੈਗਾ ਸੀ ਉਹ ਹੈਗਾ ਸੀ। ਉਦੋਂ ਬਾਅਦ ਜਦੋਂ ਅੰਮ੍ਰਿਤ ਛਕ ਲਿਆ, ਉਦੋਂ ਬਾਅਦ ਲੋਕਾਂ ਦੇ ਚਲੋ ਜਿਵੇਂ ਕਹੀਏ ਪੰਜਾਬ ਦੀ ਗੱਲ ਕਰਦਾ, ਤਾਂ ਹੁਣ ਤੁਸੀਂ ਉਹਦੇ ਖਿਲਾਫ ਹੋ ਰਹੇ ਹੋ, ਸਰਕਾਰ ਉਹਦੇ ਖਿਲਾਫ ਹੋ ਰਹੀ ਆ। ਇਹ ਜੋ ਮਨਿੰਦਰ ਸਿੰਘ ਬੀਟਾ, ਇਹ ਹੁਣ ਪੂਰੀ ਤਰ੍ਹਾਂ ਖਿਲਾਫ ਹੋ ਰਿਹਾ ਹੈਗਾ। ਪੰਜਾਬ ਦੇ ਲੋਕ ਉਹਨੂੰ ਲਿਆਉਣਾ ਚਾਹੁੰਦੇ ਆ। ਪੰਜਾਬ ਦੀ ਸਰਕਾਰ, ਜਿਵੇਂ ਸਾਡੀ ਪੰਜਾਬ ਦੀ ਸਰਕਾਰ ਸੀਐਮ ਭਗਵੰਤ ਮਾਨ ਨੂੰ ਸੌਂਪਿਆ ਹੋਇਆ ਸਾਡਾ ਸਾਰਾ ਪੰਜਾਬ, ਤੇ ਉਹ ਜਦੋਂ ਜੀ ਕਰਦਾ ਸਾਡੇ ਹੀ ਕਿਸਾਨਾਂ ਤੇ ਸਾਡੇ ਸਿੰਘਾਂ ਦੇ ਉੱਪਰ ਅਤਿਆਚਾਰ ਕਰੀ ਜਾਂਦਾ ਆ। ਪਰਸੋਂ ਚੌਥੇ ਦੀਆਂ ਤੁਹਾਨੂੰ ਮੈਂ ਹਰ ਵੀਡੀਓ ਦੇ ਵਿੱਚ ਨਾਮ ਲੈਣਾਗਾ। ਆ ਦੋ ਤਿੰਨ ਦਿਨ ਦੀ ਗੱਲ ਆ, ਸਿੰਘਾਂ ਦੇ ਉੱਪਰ ਸਿੱਧਾ ਉਹਨਾਂ ਨੇ ਅਥਰੂ ਗੈਸ ਦੇ ਗੋਲੇ ਸਿੱਟੇ, ਹਜ਼ੂਰੀ ਸਾਹਿਬ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਥਰੂ ਗੈਸ ਦੇ ਗੋਲੇ ਸਿੱਟੇ। ਜਦੋਂ ਜੀ ਕਰਦਾ ਡਾਂਗਾ ਮਾਰ ਮਾਰਦੇ ਹੈਗੇ ਸਾਡੇ ਸਿੱਖਾਂ ਦੇ ਭਰਾਵਾਂ ਦੇ, ਕਿਸਾਨਾਂ ਭਰਾਵਾਂ ਦੇ, ਸਾਰਿਆਂ ਦੇ। ਇਹ ਕਿੱਥੋਂ ਦੀ ਸਰਕਾਰ ਆ ਫਿਰ ਜੇ ਅਸੀਂ ਬੀਟਾ ਸਿੰਘ ਨੂੰ ਪੁੱਛੀਏ? ਸਰਕਾਰ ਕੋਈ ਵੀ ਨਹੀਂ ਚੰਗੀ, ਜੋ ਵੀ ਪੰਜਾਬ ਵਿੱਚ ਰਹੀ ਆ ਤਾਂ ਸਰਕਾਰ ਨੇ ਅਤਿਆਚਾਰ ਕਰਿਆ, ਤਾਂ ਫਿਰ ਉਹਨੂੰ ਅੰਜਾਮ ਵਾਸਤੇ ਸਾਡੇ ਜੋ ਸਿੰਘ ਬੈਠੇ ਆ, ਚਾਹੇ ਉਹ ਸਾਡੀ ਹੁਣ ਦੋ ਹਜ਼ਾਰ ਪੱਚੀ ਦੀ ਸਰਕਾਰ ਆ, ਚਾਹੇ ਉਹ ਉੱਨੀ ਸੌ ਚੁਰਾਸੀ ਦੀ, ਕਿਉਂਕਿ ਜੇ ਪੰਜਾਬ ਦੇ ਉੱਤੇ ਕੋਈ ਅਤਿਆਚਾਰ ਹੋਊ ਤਾਂ ਸਾਡੇ ਜੋ ਸਿੰਘ ਆ ਅੰਜਾਮ ਦੇਣ ਵਾਸਤੇ ਬੈਠੇ ਆ। ਗੱਲ ਸਿੱਧੀ ਆ ਜੀ, ਜੇ ਸਰਕਾਰਾਂ ਸਹੀ ਤਰੀਕੇ ਨਾਲ ਚੱਲਣਗੀਆਂ ਤਾਂ ਸਾਡਾ ਪੰਜਾਬ ਵੀ ਸਹੀ ਤਰੀਕੇ ਨਾਲ ਚੱਲੂ ਉਹਨਾਂ ਨਾਲ ਤੇ ਸਾਡੇ ਸਿੰਘ ਵੀ। ਇਹ ਉਹਨੂੰ ਮਾੜਾ ਠਹਿਰਾ ਰਹੇ ਆ Amritpal Singh ਨੂੰ ਵੀ। ਤਾਂ ਜੋ ਗੱਲ ਕਰੀਏ ਸੰਤ ਜਰਨੈਲ ਸਿੰਘ, ਉਹ ਵੀ ਇੱਕ ਯੋਧਾ ਸੀ। ਤੇ ਕਿਹੜੇ ਗੱਲ ਇੱਕ ਹੋਰ ਚਤਾਰੀ ਹੈ ਵਿੱਚ, ਕਹਿੰਦਾ ਜਿਹੜਾ ਸੁਖਬੀਰ ਬਾਦਲ ਦੇ ਉੱਤੇ ਅਟੈਕ ਹੋਇਆ ਉਹਨੂੰ ਤੁਸੀਂ ਯੋਧਾ ਬਣਾਤਾ, ਨਰਾਇਣ ਸਿੰਘ ਚੌੜੇ ਨੂੰ। ਕਹਿੰਦਾ ਜੋ ਪੰਜਾਬ ਦੇ ਵਿੱਚ ਕੁਝ ਗਲਤ ਕਰ ਰਿਹਾ ਹੁੰਦਾ ਉਹਨੂੰ ਤੁਸੀਂ ਚੱਕ ਕੇ ਯੋਧਾ ਬਣਾ ਦਿੰਦੇ ਹੋ। ਕਹਿਣ ਦਾ ਮਤਲਬ ਇਹ ਅੰਮ੍ਰਿਤਪਾਲ ਨੂੰ ਕਹਿ ਰਿਹਾ ਤੇ ਜੋ ਸੰਤ ਜਰਨੈਲ ਸਿੰਘ ਨੂੰ, ਇਹਦੇ ਪੂਰੀ ਤਰ੍ਹਾਂ ਫੁੱਲ ਖਿਲਾਫ ਉਹਦੇ ਬਿਆਨ।
ਪਰ ਪੰਜਾਬ ਕੀ ਚਾਹੁੰਦਾ ਆਪਾਂ ਨੂੰ ਸਾਰਿਆਂ ਨੂੰ ਪਤਾ। ਹੁਣ ਜੋ ਚੌਦਾਂ ਜਨਵਰੀ ਨੂੰ ਨਵੀਂ ਪਾਰਟੀ ਜੋ ਬਣ ਜਾ ਰਹੀ ਸੀ ਅੰਮ੍ਰਿਤਪਾਲ ਨੂੰ ਲੈ ਕੇ, ਤਾਂ ਇਹਨਾਂ ਨੇ ਪਹਿਲਾਂ ਹੀ ਉਹਦੇ ਉੱਪਰ ਯੂਏਪੀ ਲਾਇਆ ਗਿਆ। ਜਦੋਂ ਐਨਐਸਏ ਲਾਈ ਲਾਈ ਸੀ ਤਾਂ ਉਦੋਂ ਯੂਏਪੀ ਇਹਨਾਂ ਦੇ ਯਾਦ ਇਹ ਨਹੀਂ ਸੀ ਵੀ ਕੋਈ ਹੋਰ ਵੀ ਇਹਨੇ ਕੁਝ ਕਰਿਆਗਾ। ਤਾਂ ਹੁਣ ਇਹਨਾਂ ਨੇ ਹਰੀ ਸਿੰਘ ਨਾਂ ਦਾ ਜੋ ਇੱਕ ਸ਼ਖਸ, ਗੁਰਪ੍ਰੀਤ ਸਿੰਘ ਹਰੀ ਨਾਂ ਦਾ, ਤਾਂ ਉਹਦੇ ਉਹਦਾ ਇਲਜ਼ਾਮ ਸਾਰਾ ਇਹਦੇ ਉੱਪਰ ਲਾਇਆ ਦਿੱਤਾ, ਕਿਉਂਕਿ ਜੋ ਬੰਦਾ ਇਨਸਾਨ ਆਸਾਨ ਜੇਲ੍ਹ ਦੇ ਵਿੱਚ ਆ, ਉਹ ਪੰਦਰਾਂ ਸੌ ਕਿਲੋਮੀਟਰ ਆ ਬੰਦੀ ਬੈਠਾ ਗਾ, ਬੰਦੀ ਬਣਾ ਕੇ ਰੱਖਿਆ ਗਿਆ ਉਹਨੂੰ, ਤਾਂ ਉਹ ਇਨਸਾਨ ਕਿਵੇਂ ਗਲਤ ਕੰਮ ਕਰ ਦੂ? ਉਹਦੇ ਉੱਪਰ ਬੈਠੇ ਦੇ ਉੱਪਰ ਚਾਹੇ ਤੁਸੀਂ ਲੱਖ ਪਰਚੇ ਪਾ ਦਿਓ। ਪੰਜਾਬ ਦੀ ਇੱਕ ਆਵਾਜ਼ ਆ। ਜਿਵੇਂ ਹੁਣ ਸਾਡੇ ਆ ਤੁਸੀਂ ਹੰਗਾਮੇ ਦੇਖ ਰਹੇ ਹੋ, ਕੱਲ ਇੱਕ ਬੱਸ ਨੂੰ ਸ਼ਰੇਆਮ ਘੇਰ ਕੇ ਉਹਨੂੰ ਭੰਨਿਆ ਜਾਂਦਾਗਾ ਨਸ਼ੇੜੀਆਂ ਵੱਲੋਂ, ਤਾਂ ਹੋਰ ਇੱਕ ਕਈ ਘਰ, ਅੱਠ ਘਰਾਂ ਦੇ ਵਿੱਚ ਪੈਟਰੋਲ ਦੇ ਬੰਬ ਬਣਾ ਕੇ ਤੇ ਘਰ ਉਜਾੜ ਦਿੱਤੇ ਜਾਂਦੇ ਆ, ਸਾਰਾ ਕੁਝ ਮਚਾ ਦਿੰਦੇ ਆ, ਭਾਂਡੇ ਛੰਨੇ ਜੋ ਹੁੰਦੇ ਆ ਤੋੜ ਦਿੱਤੇ ਜਾਂਦੇ ਆ ਤੇ ਕਈਆਂ ਨੂੰ ਫੱਟੜ ਵੀ ਕਰ ਦਿੱਤੇ, ਵੱਢਾ ਟੁੱਕੀ ਚੱਲ ਰਹੀ ਹੈ। ਜੇ ਇਹ ਸਾਡੇ Amritpal Singh, ਜੇ ਪੰਜਾਬ ਦੇ ਵਿੱਚ ਇਹਦੀ ਸਰਕਾਰ ਆਜੂ, ਕੋਈ ਮਾੜੀ ਗੱਲ ਨਹੀਂ ਹੈਗੀ। ਜੇ ਗੱਲ ਪੰਜਾਬ ਵੀ ਸਾਡਾ ਇਹੀ ਚਾਹੁੰਦਾ, ਪੰਜਾਬ ਦੀਆਂ ਮਾਵਾਂ ਜੋ ਇਹੀ ਚਾਹੁੰਦੀਆਂ। ਇਹ ਜਿਹੜਾ ਸੀਐਮ ਭਗਵੰਤ ਮਾਨ ਆ, ਜੇ ਕਿਤੇ ਕੁਝ ਹੁੰਦਾ ਤਾਂ ਉੱਥੇ ਇਹਦਾ ਪ੍ਰਸ਼ਾਸਨ ਉਦੋਂ ਪਹੁੰਚਦਾ ਜਦੋਂ ਸਾਰਾ ਕੁਝ ਹੋ ਜਾਂਦਾ, ਨਾ ਮੁੜ ਕੇ ਇਹ ਗੱਲ ਸੁਣਨ। ਜਦੋਂ ਜੀ ਕਰਦਾ ਇਹਨਾਂ ਦਾ, ਜੇ ਕੋਈ ਧਰਨੇ ਲੱਗਦੇ ਆ ਉਦੋਂ ਡਾਂਗਾ ਮਾਰਦੇ ਆ ਕਿਸਾਨ ਲੋਕਾਂ ਦੇ, ਸਾਡੇ ਜੋ ਸਿੱਖ ਸਿੱਖਾਂ ਤੇ ਵੀ ਮਾਰੀਆਂ ਗਈਆਂ ਕੱਲ ਪਰਸੋਂ ਦੀ ਵੀਡੀਓ 'ਚ, ਮੈਂ ਹਰ ਵੀਡੀਓ 'ਚ ਹੀ ਨਾਂ ਲੈਣਾ ਹੁੰਦਾ। ਉਦੋਂ ਆਰਡਰ ਕੌਣ ਦਿੰਦਾ, ਕਿਹਦੇ ਕਹਿਣ ਤੇ ਹੁੰਦਾ ਇਹ? ਸੀਐਮ ਭਗਵੰਤ ਮਾਨ ਤੇ। ਤੇ ਇਹ ਜੇ ਜਿਹੜੇ ਆਹ ਮਨਜਿੰਦਰ ਸਿੰਘ ਜੋ ਉਹਦਾ ਨਾਂ ਲਿਆਗਾ, ਮਨਜਿੰਦਰ ਸਿੰਘ ਜੋ ਬੀਟਾ ਬੂਟਾ ਗਾ, ਤਾਂ ਇਹਦਾ ਕਹਿਣ ਦਾ ਮਤਲਬ ਇਹ ਜੇ ਲੋਕ ਆ ਜਿਹੜੇ ਇਹ ਖੜੇ ਨਹੀਂ ਹੋਣ ਦਿੰਦੇ ਸਾਡੇ ਜੋ ਕੋਈ ਪੰਜਾਬ ਦੀ ਗੱਲ ਕਰਦਾਗਾ, ਖਿਲਾਫ ਹੋ ਜਾਂਦੇ ਆ ਉਸੇ ਦੀ। ਚਲੋ ਜੀ, ਜਿਵੇਂ ਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਹਰ ਵੀਡੀਓ 'ਚ ਕਹਿਣਾ ਹੁੰਦਾ ਮੈਂ, ਪੰਜਾਬ ਦੇ ਪ੍ਰਤੀ ਵੀਡੀਓ ਹੁੰਦੀਆਂ, ਕੋਈ ਆਪਣੀ ਆਮ ਵੀਡੀਓ ਨਹੀਂ ਹੁੰਦੀ ਵਿਊ ਲੈਣ ਵਾਸਤੇ। ਉਹਨਾਂ ਨੇ ਪੰਜਾਬ ਨੂੰ ਆਪਾਂ ਜਾਗਰਤ ਕਰਨਾ ਚਾਹੁੰਦੇ ਆ। ਇਹ ਸਰਕਾਰਾਂ ਦੇ ਜੋ ਹੁਣ ਬਹੁਤ ਵੱਡੇ ਜੋ ਹੰਗਾਮੇ, ਜਦੋਂ ਜੀ ਕਰਦਾ ਸਾਡੇ ਪੰਜਾਬੀਆਂ ਤੇ ਸਾਡੇ ਸਿੰਘਾਂ ਤੇ ਅਤਿਆਚਾਰ ਹੁੰਦਾ, ਤੇ ਆਪਾਂ ਇਸ ਕਰਕੇ ਬਈ ਪੰਜਾਬ ਦੇ ਮੁੱਦਿਆਂ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਪੰਜਾਬ ਦੇ ਪ੍ਰਤੀ ਚੈਨਲ ਆਪਣਾ, ਤੇ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਆ ਵਿਚਾਰ ਜੋ ਪੰਜਾਬ 'ਚ ਹੁੰਦਾ, ਜੋ ਅੱਜ ਬੀਟਾ ਸਿੰਘ ਨੂੰ ਲੈ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਿਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ।